ਦੋਸਤੋ, ਗਰਮੀਆਂ ਦਾ ਮੌਸਮ ਆ ਗਿਆ ਜੀ ਔਰ ਗਾਵਾਂ ਦੇ ਵਿੱਚ ਲਹੂ ਮੂਤਨ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ ਜੀ। ਇਹਦੇ 'ਚ ਕੀ ਹੁੰਦਾ ਕਿ ਕਈ ਵਾਰ ਪਤਾ ਨਹੀਂ ਲੱਗਦਾ ਆਪਾਂ ਨੂੰ, ਕਈ ਦਿਨ ਹੋ ਗਏ ਹੁੰਦੇ ਆ ਤੁਹਾਡੀ ਗਾਂ ਨੂੰ ਲਹੂ ਮੂਤਦੀ ਨੂੰ ਔਰ ਉਹਦੀ ਡੈਥ ਹੋ ਜਾਂਦੀ ਹੈ। ਡੈਥ ਕੇਸ ਬਹੁਤ ਜ਼ਿਆਦਾ ਆਉਂਦੇ ਆ ਜੀ ਇਹਦੇ ਵਿੱਚ, ਜਦੋਂ ਸਹੀ ਇਲਾਜ ਨਹੀਂ ਹੁੰਦਾ ਔਰ ਜਾਂ ਟਾਈਮ 'ਤੇ ਪਤਾ ਨਹੀਂ ਲੱਗਦਾ। ਇਹਦੇ ਲਈ ਸਭ ਤੋਂ ਪਹਿਲਾਂ ਜੀ ਪਰਹੇਜ਼ ਕਰਨਾ ਆਪਾਂ। ਪਰਹੇਜ਼ ਕੀ ਕਰਨਾ? ਪਸ਼ੂ ਨੂੰ ਚਿੱਚੜਾਂ ਤੋਂ ਬਚਾਉਣਾ। ਚਿੱਚੜਾਂ ਤੋਂ ਬਚਾਉਣ ਲਈ ਆਪਾਂ ਸਪਰੇਅ ਕਰਨੀ ਆ ਜੀ, ਸਾਈਪਰਮੈਥਰਿਨ, ਐਮਤਰਾਜ ਦੀਆਂ ਸਪਰੇਆਂ ਤੁਸੀਂ ਆਪਣੇ ਪਸ਼ੂ ਜਿੱਥੇ ਬੰਨ੍ਹਦੇ ਹੋ ਉੱਥੇ ਕਰ ਸਕਦੇ ਹੋ। ਟਾਈਮ ਟੂ ਟਾਈਮ ਉਹਨਾਂ ਦਾ ਦੇਖਦੇ ਰਹੋ ਕਿ ਚਿੱਚੜ ਜੇ ਲੱਗਦੇ ਆ ਤਾਂ ਟੀਕੇ ਵਗੈਰਾ ਲਗਾਉਂਦੇ ਰਹੋ ਔਰ ਖੁਰਾਕ ਦਾ ਖਿਆਲ ਰੱਖੋ ਜੀ, ਪਸ਼ੂ ਦੀ ਖੁਰਾਕ ਪ੍ਰੋਪਰ ਦਿਓ ਉਹਨੂੰ, ਠੰਡੇ ਥਾਂ 'ਤੇ ਬੰਨੋ, ਫੁਹਾਰੇ ਪੱਖਿਆਂ ਦਾ ਅਰੇਂਜਮੈਂਟ ਕਰੋ। ਆਹ ਦੇਖੋ, ਆਹ ਗਾਂ ਦਾ ਕਿੰਨਾ ਬੁਰਾ ਹਾਲ ਹੈ, ਬਿਲਕੁਲ ਐਨ ਖੂਨ ਹੀ ਆ ਰਿਹਾ ਜੀ। ਤੇ ਇਹਦਾ ਜੋ ਆਪਾਂ ਇਲਾਜ ਕਰਿਆ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਵੀਡੀਓ ਨੂੰ ਸ਼ੇਅਰ ਕਰਿਓ। ਜੇ ਬਾਈ ਦਾ ਵੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਪਸ਼ੂ ਨਹੀਂ ਠੀਕ ਹੋ ਪਾਉਂਦਾ, ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰਿਓ ਜੀ, ਆਪਾਂ ਜਿੰਨੀ ਸੰਭਵ ਹੋਵੇ ਮਦਦ ਕਰਾਂਗੇ। ਇਹਦੇ ਵਿੱਚ ਆਪਾਂ ਇੰਜੈਕਸ਼ਨ ਆਕਸੀਟੈਟਰਾਸਾਈਕਲਿਨ ਪੱਚੀ ਐਮ ਜੀ ਇੱਕ ਕਿਲੋ ਬਾਡੀ weight ਦੇ ਹਿਸਾਬ ਨਾਲ ਆਈਵੀ ਰੂਟ ਦਿੱਤਾ ਜੀ। ਵਿਟਾਲਜੀਨ ਇੰਜੈਕਸ਼ਨ ਤੀਹ ਐਮ ਐਲ ਆਈਵੀ ਰੂਟ ਦਿੱਤਾ ਜੀ। ਐਸਕੋਰਬਿਕ ਐਸਿਡ ਅੱਸੀ ਐਮ ਐਲ ਆਈਵੀ ਰੂਟ ਦਿੱਤਾ ਜੀ ਔਰ ਬੈਰੇਨਿਲ ਪੰਦਰਾਂ ਪੰਦਰਾਂ ਐਮ ਐਲ ਦੋਨੋਂ ਸਾਈਡ ਕਰਕੇ ਆਪਾਂ ਇੰਟਰਾਮਸਕੂਲਰ ਚਮੜੀ ਦੇ ਵਿੱਚ ਇਹਨੂੰ ਲਾਇਆ ਹੈ ਜੀ। ਠੀਕ ਹੈ ਜੀ। ਤੇ ਪਾਣੀ ਪਸ਼ੂ ਨੂੰ ਜ਼ਿਆਦਾ ਪਿਲਾਓ ਜੀ। ਆਹ ਇਲਾਜ ਜੋ ਮੈਂ ਦੱਸਿਆ, ਇਹ ਜੇ ਲੋੜ ਪੈਂਦੀ ਆ, ਬਾਈ ਦਾ ਵੇ ਇੱਦਾਂ ਦਾ ਕੇਸ ਹੁੰਦਾ, ਤਾਂ ਇਲਾਜ ਆਪਣਾ ਤੁਸੀਂ ਇਹਦੇ ਅਨੁਸਾਰ ਕਰਵਾ ਸਕਦੇ ਹੋ। ਬਾਕੀ ਜੇ ਫੇਰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਮੇਰੇ ਨਾਲ ਸੰਪਰਕ ਕਰੋ, ਮੇਰਾ ਨੰਬਰ ਵਿੱਚ ਦਿੱਤਾ ਹੋਇਆ ਜੀ ਪ੍ਰੋਫਾਈਲ ਤੇ। ਠੀਕ ਹੈ ਜੀ। ਔਰ ਲਹੂ ਮੂਤਨ ਦੀ ਵਜ੍ਹਾ ਨਾਲ ਜੇ ਸਹੀ ਇਲਾਜ ਹੋਵੇ ਤਾਂ ਕੋਈ ਪਸ਼ੂ ਨਹੀਂ ਮਰਦਾ ਜੀ। ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰੋ ਜੀ। ਧੰਨਵਾਦ, thank.